ਪੰਜਾਬ ਪੀ ਐਸ ਐਸ ਬੀ ਦੇ ਵੱਲੋਂ ਸੱਤ ਸਤੰਬਰ ਦੋ ਹਜ਼ਾਰ ਚੌਵੀ ਨੂੰ Junior scale Stenographer ਅਤੇ Stenotypist ਦਾ ਜਿਹੜਾ ਪੇਪਰ ਲਿਆ ਗਿਆ ਸੀ, ਉਸ ਦੀ Answer Key ਅਫੀਸ਼ੀਅਲ ਵੈਬਸਾਈਟ ਉੱਪਰ ਅਪਲੋਡ ਕਰ ਦਿੱਤੀ ਗਈ ਆ। ਤੁਸੀਂ ਆਪਣੀ ਅਫੀਸ਼ੀਅਲ Answer Key ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਆਪਣੀ O M R sheet ਵੀ ਚੈੱਕ ਕਰ ਸਕਦੇ ਹੋ। ਇਹ ਲਿੰਕ ਜਦੋਂ ਆਪਾਂ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾਂਦੇ ਹਾਂ ਤਾਂ ਉੱਥੇ ਡਾਊਨਲੋਡ ਵਾਲੇ ਆਪਸ਼ਨ ਦੇ ਵਿੱਚ ਪਹਿਲਾ ਹੀ ਨੋਟੀਫਿਕੇਸ਼ਨ ਪਿਆ, ਜਿੱਥੇ ਆ ਕਿ ਤੁਸੀਂ ਦੋਨੋਂ ਆਨਸਰ ਕੀਜ਼ ਅਤੇ ਆਪਣੀ O M R sheet check ਕਰ ਸਕਦੇ ਹੋ ਤੇ ਤੁਸੀਂ ਆਪਣਾ ਇਹ ਚੈੱਕ ਕਰੋ। ਧੰਨਵਾਦ ਜੀ।